ਤੇ ਲਓ ਜੀ, ਅੱਜ ਬਣਾਵਾਂਗੇ ਆਪਾਂ ਬਹੁਤ ਇੱਕ ਨਵੀਂ ਬਿਲਕੁਲ ਰੈਸਿਪੀ, ਚਾਵਲਾਂ ਦੀ ਸਬਜ਼ੀ, ਠੀਕ ਹੈ ਜੀ। ਚਾਵਲਾਂ ਦੇ ਵਿੱਚ ਦਾਲ ਤੇ ਬੇਸਣ ਪਾ ਕੇ ਕਿਵੇਂ ਬਣਦੀ ਹੈ, ਤੁਸੀਂ ਵੀ ਜ਼ਰੂਰ ਟਰਾਈ ਕਰਿਓ ਤੇ ਦੇਖਿਓ, ਬਹੁਤ ਸਵਾਦ ਬਣਦੀ ਹੈ ਸਬਜ਼ੀ, ਠੀਕ ਹੈ ਜੀ। ਹੈਲੋ ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Kaur Rajinder Punjabi vlog ਵਿੱਚ ਸਵਾਗਤ ਹੈ। ਵਾਹਿਗੁਰੂ ਕਰੇ ਖੁਸ਼ ਰਹੋ, ਚੜ੍ਹਦੀ ਕਲਾ ਚ ਰਹੋ ਜੀ। ਵਲੌਗ ਦੀ ਸ਼ੁਰੂਆਤ ਕਰਨ ਲੱਗੀ ਸੀ। ਇੱਧਰ ਆਪਾਂ ਬਣਾਉਣ ਲੱਗੇ ਸੀ ਅੱਜ, ਤੁਹਾਨੂੰ ਪਤਾ ਮੂੰਗੀ ਦੀ ਦਾਲ, ਜਿਹੜੀ ਹਰੀ ਮੂੰਗੀ ਦੀ ਦਾਲ ਹੁੰਦੀ ਹੈ ਨਾ, ਸਾਬਤ ਮੂੰਗੀ ਦੀ ਦਾਲ ਬਣਾਉਣ ਲੱਗੇ ਸੀ। ਆ ਦੇਖੋ ਜੀ, ਆਪਾਂ ਧੋ ਬਣਾ ਕੇ ਪਹਿਲਾਂ ਹੀ ਰੱਖ ਲਈ ਸੀਗੀ। ਮੈਂ ਨਹੀਂ ਖਾਂਦੀ ਤੇ ਨਿਸ਼ਾਨ ਨਹੀਂ ਖਾਂਦਾ ਇਹ ਵਾਲੀ ਦਾਲ। ਬਾਕੀ ਜਿਵੇਂ ਵੀ ਤੁਹਾਡੇ ਘਰ ਕੋਈ ਨਹੀਂ ਤੇ ਚੀਜ਼ ਖਾਂਦਾ ਹੋਵੇ, ਦੂਸਰੀ ਸਬਜ਼ੀ ਆਪਾਂ ਕਈ ਵਾਰੀ ਕਹਿ ਦਿੰਦੇ ਆ ਨਾ ਕਿ ਆਪਾਂ ਨਹੀਂ ਖਾਂਦੇ ਤੇ ਆਪਾਂ ਝੰਜਟਾਂ ਤੋਂ ਮਤਲਬ ਪਰੇਸ਼ਾਨ ਕਈ ਵਾਰੀ ਹੋ ਹੀ ਜਾਈਦਾ, ਕੁਛ ਨਾ ਵੀ ਮਿਲੇ ਸਬਜ਼ੀ ਤਾਂ ਵੀ। ਅੱਜ ਮੈਂ ਇੱਕ ਬਹੁਤ ਵਧੀਆ ਤੁਹਾਡੇ ਲਈ ਸਬਜ਼ੀ ਲੈ ਕੇ ਆਈ ਹਾਂ, ਬਹੁਤ ਸਪੈਸ਼ਲ। ਮੈਂ ਕਿਹਾ ਪਹਿਲਾਂ ਮੂੰਗੀ ਦੀ ਦਾਲ ਨੂੰ ਤੜਕਾ ਲਾ ਦਾਂ, ਇੱਕ ਸਾਈਡ ਤੇ ਬਣਦੀ ਰਹੂਗੀ, ਫਿਰ ਮੈਂ ਜਿਹੜੀ ਦਾਲ ਮਤਲਬ ਬਣਾਉਂਗੀ ਨਾ ਸਬਜ਼ੀ, ਤੁਹਾਨੂੰ ਤੁਸੀਂ ਵੀ ਜੇਕਰ ਬਣਾਈ ਹੈ ਕਿ ਦਾਲ ਚਾਵਲ ਦੀ ਇੱਕ ਸਬਜ਼ੀ, ਏਡੀ ਵਧੀਆ ਰੈਸਿਪੀ ਹੈ, ਬਹੁਤ ਵਧੀਆ। ਤੁਹਾਨੂੰ ਆਹ ਦੇਖੋ ਤੁਸੀਂ, ਮੈਂ ਜੋ ਤੁਹਾਨੂੰ ਦਿਖਾਨੀ ਆ, ਇਹ ਦੇਖ ਲਓ, ਜੋ ਜੋ ਪਾ ਕੇ ਮੈਂ ਬਣਾਉਂਗੀ ਨਾ। ਚਾਵਲ ਮੈਂ ਭਿਗੋ ਲਏ ਸੀ। ਆ ਦੇਖੋ, ਜਿਵੇਂ ਚਾਵਲ ਆਪਾਂ ਬਣਾਉਂਦੇ ਆ ਨਾ, ਚਾਵਲਾਂ ਨੂੰ ਪਹਿਲਾਂ ਤੁਸੀਂ ਭਿਗੋ ਲੈਣਾ, ਠੀਕ ਹੈ, ਧੋ ਬਣਾ ਕੇ ਚੰਗੀ ਤਰ੍ਹਾਂ ਭਿਗੋ ਲੈਣਾ। ਤੇ ਇਹ ਹੈ ਮੇਰੇ ਕੋਲ ਧੋਤੇ ਉੜਦਾਂ ਦੀ ਦਾਲ। ਪਹਿਲਾਂ ਵੀ ਤੁਸੀਂ ਦੇਖਿਆ ਹੋਇਆ ਧੋਤੇ ਉੜਦਾਂ ਦੀ ਦਾਲ ਦੀ ਰੈਸਿਪੀ ਮੈਂ ਤੁਹਾਡੇ ਨਾਲ ਸ਼ੇਅਰ ਕੀਤੀ, ਬਹੁਤ ਸਾਰਾ ਪਿਆਰ ਮਿਲਿਆ ਉਸ ਵੀਡੀਓ ਤੇ ਵੀ ਮੈਨੂੰ। ਤੇ ਜਿਹੜੀਆਂ ਜਿਹੜੀਆਂ ਸਬਜ਼ੀਆਂ ਜਿਵੇਂ ਆਪਣੇ ਸਬਜ਼ੀਆਂ ਨਹੀਂ ਮਿਲਦੀਆਂ ਜਾਂ ਨਹੀਂ ਹੁੰਦੀਆਂ ਨਾ, ਤੇ ਫਟਾਫਟ ਫਟਾਫਟ ਆਪਾਂ ਆਪਣੇ ਘਰੋਂ ਹੀ ਸਬਜ਼ੀਆਂ ਬਣਾ ਸਕਦੇ ਆ, ਠੀਕ ਹੈ ਜੀ। ਬਹੁਤ ਵਧੀਆ ਤੇ ਟੇਸਟੀ ਬਣਦੀਆਂ ਨੇ ਇਹ ਸਬਜ਼ੀਆਂ, ਤੇ ਮੈਂ ਬਣਾਉਂਗੀ, ਤੁਹਾਡੇ ਨਾਲ ਸਾਰੀ ਵੀਡੀਓ ਸ਼ੇਅਰ ਕਰਾਂਗੀ। ਜੇਕਰ ਤੁਸੀਂ ਨਹੀਂ ਬਣਾਈ ਤੇ ਕਮੈਂਟਾਂ ਵੀ ਜ਼ਰੂਰ ਦੱਸਿਓ। ਤੇ ਮੈਂ ਕਿਹਾ ਚਲੋ ਪਹਿਲਾਂ ਮੂੰਗੀ ਦੀ ਦਾਲ ਨੂੰ ਤੜਕਾ ਲਾ ਲੈਂਦੀ ਆ ਵਧੀਆ ਤਰੀਕੇ ਨਾਲ, ਤੇ ਉਧਰ ਬਣੂਗੀ, ਜਦ ਤੱਕ ਆਪਾਂ ਆਪਣੀ ਇਹ ਸਬਜ਼ੀ ਦੀ ਤਿਆਰੀ ਕਰ ਲਾਂਗੇ, ਠੀਕ ਹੈ ਜੀ। ਤੇ ਦਾਲ ਕਦੀ ਵੀ ਮੈਂ ਬਣਾਉਂਦੀ ਹੁੰਦੀ ਹਾਂ ਨਾ ਹਮੇਸ਼ਾ ਹੀ, ਤੁਸੀਂ ਵੀ ਦੇਖਿਆ, ਹੁਣ ਮੈਂ ਜ਼ਿਆਦਾਤਰ ਇਹੀ ਕਰਨ ਲੱਗ ਗਈ, ਜਿਵੇਂ ਟਾਈਮ ਦੀ ਬੱਚਤ ਹੁੰਦੀ ਹੈ ਨਾ, ਮੈਂ ਤਾਂ ਨਾਲ ਹੀ ਤੜਕਾ ਲਾ ਕੇ ਵਿੱਚ ਹੀ ਬਣਾ ਦਿੰਦੀ ਹੁੰਦੀ ਹਾਂ ਦਾਲਾਂ। ਬਹੁਤ ਸਵਾਦ ਬਣਦੀਆਂ ਨੇ, ਬਹੁਤ ਟੇਸਟੀ ਬਣਦੀਆਂ, ਠੀਕ ਹੈ ਜੀ। ਜੇਕਰ ਤੁਸੀਂ ਨਹੀਂ ਬਣਾਉਂਦੇ ਤਾਂ ਜ਼ਰੂਰ ਬਣਾਇਆ ਕਰੋ। ਬਾਕੀ ਜਦ ਤੱਕ ਮੈਂ ਦਾਲ ਨੂੰ ਤੜਕਾ ਲਾ ਕੇ ਫਿਰ ਤੁਹਾਡੇ ਨਾਲ ਮੈਂ ਉਹ ਵਾਲੀ ਰੈਸਿਪੀ ਸ਼ੇਅਰ ਕਰਦੀ ਹਾਂ, ਕਿੱਦਾਂ ਕਰਦੀ ਹਾਂ। ਪਹਿਲਾਂ ਦਾਲ ਧੋ ਕੇ ਇੱਧਰ ਪਾ ਦਈਏ ਹੁਣ ਆਪਾਂ ਟਮਾਟਰ। ਸਾਡੇ ਪਿਆਜ਼ ਵਧੀਆ ਤਰੀਕੇ ਨਾਲ ਭੁੱਜ ਗਏ ਸੀ। ਬਹੁਤ ਸਾਰੀਆਂ ਭੈਣਾਂ ਮੈਨੂੰ ਕਮੈਂਟ ਕਰਦੀਆਂ ਹੁੰਦੀਆਂ, ਕਈ ਭੈਣਾਂ ਕਹਿੰਦੀਆਂ ਸਾਡਾ ਨਾਮ ਬੋਲਿਆ ਕਰੋ ਜੀ। ਮੈਂ ਜਦੋਂ ਨਾਮ ਬੋਲਦੀ ਹਾਂ ਮੈਨੂੰ ਕੋਈ ਰਿਪਲਾਈ ਨਹੀਂ ਆਉਂਦਾ ਕਿ ਹਾਂ thank you ਦੀਦੀ, ਜਾਂ ਤੁਸੀਂ ਸਾਡਾ ਨਾਮ ਬੋਲਿਆ। ਧਿਆਨ ਨਾਲ ਵੀਡੀਓ ਦੇਖਿਆ ਕਰੋ, ਠੀਕ ਹੈ ਜੀ। ਮੇਰੀ ਵੀਡੀਓ ਨੂੰ ਸਕਿਪ ਨਾ ਕਰਕੇ ਦੇਖਿਆ ਕਰੋ ਪਲੀਜ਼। ਮੇਰਾ ਰਿਪਲਾਈ, ਗੁਰਪਿੰਦਰ ਸਿਸਟਰ ਦਾ ਕਮੈਂਟ ਮੈਂ ਤੁਹਾਨੂੰ ਪਤਾ ਉਸ ਦਿਨ ਮੈਂਸ਼ਨ ਵੀ ਕੀਤਾ ਸੀਗਾ ਤੇ ਦਿਖਾ ਵੀ ਰਹੀ ਸੀ, ਉਹਨਾਂ ਨੇ ਕੋਈ ਰਿਪਲਾਈ ਨਹੀਂ ਕੀਤਾ। ਪਤਾ ਨਹੀਂ ਤਾਂ ਕਈ ਵਾਰੀ ਯਾਰ ਚਲੋ ਕਈ ਵਾਰੀ ਕਹਿੰਦੇ ਬਿਜ਼ੀ ਹੁੰਦੇ ਆ, ਨਹੀਂ ਧਿਆਨ ਰਹਿੰਦਾ ਹਨਾ। ਮੇਰੀਆਂ ਭੈਣਾਂ ਅੱਗੇ ਇਹੀ ਰਿਕਵੈਸਟ ਕਰੂੰਗੀ, ਜਦੋਂ ਵੀ ਕਦੀ ਵੀਡੀਓ ਦੇਖਦੇ ਆ ਪਲੀਜ਼ ਫੁੱਲ ਦੇਖਿਆ ਕਰੋ। ਕਈ ਵਾਰੀ ਹੁੰਦਾ ਮੈਂ ਤੁਹਾਡੇ ਨਾਮ ਵੀ ਲੈਂਦੀ ਆ, ਕਈਆਂ ਭੈਣਾਂ ਦੇ ਸਵਾਲਾਂ ਦੇ ਜਵਾਬ ਵੀ ਦਿੰਦੀ ਆ ਤੇ ਵਧੀਆ ਲੱਗਦਾ।
ਮੈਨੂੰ ਵੀ ਵਧੀਆ ਲੱਗਦਾ ਸਗੋਂ ਤੁਹਾਡੇ ਕਮੈਂਟਾਂ ਨਾਲ ਮੈਨੂੰ ਇੱਕ ਬੜਾ ਵੱਡਾ ਹੌਸਲਾ ਜਿਹਾ ਮਿਲਦਾ, ਠੀਕ ਹੈ ਜੀ। ਇਸ ਕਰਕੇ ਤੁਸੀਂ ਵੀ ਪਿਆਰੇ ਪਿਆਰੇ ਲਾਈਕ, ਕਮੈਂਟ, ਸ਼ੇਅਰ ਕਰਿਆ ਕਰੋ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਮੈਨੂੰ। ਤੇ ਕਈ ਦਿਨਾਂ ਤੋਂ ਹੁਣ ਕਈ ਭੈਣਾਂ ਨਹੀਂ ਆ ਰਹੀਆਂ। ਆਰਤੀ ਜੀ ਆਉਂਦੇ ਹੁੰਦੇ ਸੀਗੇ, ਆਰਤੀ ਜੀ ਬਹੁਤ ਦਿਨ ਹੋ ਗਏ ਨੇ, ਪਤਾ ਨਹੀਂ ਠੀਕ ਵੀ ਹੈ ਨਹੀਂ ਹੈ, ਗੁਰਦਾਸਪੁਰ ਤੋਂ ਸੀਗੇ ਤੇ ਕੋਈ ਕਮੈਂਟ ਨਹੀਂ ਆ ਰਿਹਾ ਉਹਨਾਂ ਦਾ ਮੇਰੇ ਕੋਲ। ਲੱਗ ਗਿਆ ਦਾਲ ਨੂੰ ਤੜਕਾ, ਹੁਣ ਆਪਣੇ ਦਾਲ ਬਣ ਜੇਗੀ, ਆਪਣੀ ਆਰਾਮ ਨਾਲ ਬਣਦੀ ਰਹੇਗੀ, ਠੀਕ ਹੈ ਜੀ। ਜਿਵੇਂ ਆਪਾਂ ਘਰ 'ਚ ਆਪਣੇ ਕੋਈ ਨਖਰੇ ਮਾਰਦੇ ਆ, ਸਭ ਦੀਆਂ ਅਲੱਗ-ਅਲੱਗ ਡਿਮਾਂਡਾਂ ਹੁੰਦੀਆਂ, ਤੇ ਉਹ ਡਿਮਾਂਡ ਦੀ ਅੱਜ ਮੈਂ ਬਣਾਉਣ ਲੱਗੀ ਹਾਂ ਸਬਜ਼ੀ। ਤੁਸੀਂ ਮੰਨੋਗੇ ਵੀ ਇਹ ਸਬਜ਼ੀਆਂ ਜਿਵੇਂ ਆਪਾਂ ਬਣਾਉਂਦੇ ਆ ਨਾ, ਕੋਈ ਪਹਿਚਾਣ ਵੀ ਨਹੀਂ ਪਾਉਂਦਾ ਵੀ ਆਪਾਂ ਸਬਜ਼ੀ ਬਣਾਈ ਕਿੱਦਾਂ, ਠੀਕ ਹੈ ਜੀ। ਹੁਣ ਇਹਨਾਂ ਨੂੰ ਆਪਾਂ ਜੀ ਗ੍ਰਾਈਂਡ ਕਰ ਲੈਂਦੇ ਹਾਂ। ਉਹਦੇ ਲਈ ਆਪ ਦੇਖ ਲਓ, ਤੁਸੀਂ ਦੇਖ ਹੀ ਰਹੇ ਹੋ ਮੈਂ ਕੀ ਕੁਝ ਪਾਉਂਦੀ ਹਾਂ। ਮੈਂ ਮਿਕਸੀ 'ਚ ਪਹਿਲਾਂ ਗ੍ਰਾਈਂਡ ਕਰ ਲਵਾਂ ਜੀ। ਆਪਾਂ ਕੀ ਕੁਝ ਲਿਆ, ਤੁਸੀਂ ਘੀਆ ਵੀ ਲੈ ਲੈਣੀ ਹੈ, ਠੀਕ ਹੈ ਜੀ। ਜਿਵੇਂ ਆਪਾਂ ਕਈ ਬੱਚੇ ਘੀਆ ਨਹੀਂ ਨਾ ਖਾਂਦੇ, ਤੇ ਤੁਸੀਂ ਘੀਆ ਵੀ ਲੈ ਲੈਣੀ ਹੈ, ਇਹਦੇ ਵਿੱਚ ਛੋਟੀ ਛੋਟੀ ਕੱਟ ਲੈਣੀ ਹੈ ਤੁਸੀਂ। ਇਹਦਾ ਵੀ ਟੇਸਟ ਬਹੁਤ ਵਧੀਆ ਹੈਗਾ, ਜਿਵੇਂ ਆਪਾਂ ਕੋਫਤਿਆਂ 'ਚ ਪਾਉਂਦੇ ਆ ਨਾ, ਸੇਮ ਇਦਾਂ ਹੀ ਇਹਦਾ ਟੇਸਟ ਆਉਣਾ, ਠੀਕ ਹੈ ਜੀ। ਮੇਰੇ ਕੋਲ ਛੋਟਾ ਜਿਹਾ ਟੁਕੜਾ ਪਿਆ ਸੀ, ਮੈਂ ਕਿਹਾ ਚਲੋ ਨਾਲੇ ਇਹ ਵਾਲੀ ਸਬਜ਼ੀ ਹੈਲਥੀ ਵੀ ਬਹੁਤ ਹੁੰਦੀ ਹੈ ਤੇ ਟੇਸਟੀ ਵੀ ਬਹੁਤ ਬਣਦੀ ਹੈ। ਆਹ ਲਓ ਜੀ, ਹੁਣ ਇਹਦੇ ਵਿੱਚ ਆਪਾਂ ਪਾ ਲੈਣੇ ਜੀ ਆਪਣੇ ਚਾਵਲ। ਪਤਾ ਨਹੀਂ ਕਿਆ ਕੁਛ ਵਿੱਚ ਪਿਆ ਹੋਇਆ ਚਾਵਲਾਂ ਦੇ। ਲਓ ਜੀ, ਇਹਦੇ ਵਿੱਚ ਆਪਾਂ ਪਾ ਲਏ ਹੁਣ ਆਪਣੇ ਚਾਵਲ, ਠੀਕ ਹੈ। ਇਸੇ ਤਰ੍ਹਾਂ ਹੀ ਜੀ ਆਪਾਂ ਆਪਣੀ ਦਾਲ ਧੋ ਕੇ ਆਹ ਵਾਲੀ ਦਾਲ ਦਾਲ ਵੀ ਪਾ ਲੈਣੀ ਹੈ ਵਿੱਚ। ਪਾਣੀ ਨਹੀਂ ਪਾਣਾ ਹੈਗਾ, ਠੀਕ ਹੈ ਜੀ, ਪਾਣੀ ਬਿਲਕੁਲ ਨਹੀਂ ਪਾਣਾ ਆਪਾਂ ਇਹਦੇ ਵਿੱਚ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਪੀਸ ਲਾਂਗੇ ਪਹਿਲਾਂ। ਤੇ ਲਓ ਜੀ, ਆ ਦੇਖੋ ਜੀ, ਸਾਡਾ ਬਿਲਕੁਲ ਐਨ ਵਧੀਆ ਤਰੀਕੇ ਨਾਲ ਪੀਸ ਲੈਣਾ ਇਹਨੂੰ, ਠੀਕ ਹੈ। ਪਾਣੀ ਨਹੀਂ ਪਾਣਾ, ਦੇਖੋ ਬਿਲਕੁਲ ਗਾੜਾ ਗਾੜਾ ਜਿਹਾ। ਹੁਣ ਇਹਨੂੰ ਆਪਾਂ ਆਪਣੇ ਡੋਂਗੇ ਦੇ ਵਿੱਚ ਕੱਢ ਲਾਂਗੇ। ਤੇ ਲਓ ਜੀ, ਆ ਦੇਖੋ ਸਾਡਾ ਆਪਣਾ ਬਣਾ ਕੇ ਰੱਖ ਲਿਆ, ਠੀਕ ਹੈ ਜੀ। ਹੁਣ ਆਪਾਂ ਇਹਦੇ ਵਿੱਚ ਹੀ ਆਪਣੇ ਨਾ ਮਰਜ਼ੀ ਅਨੁਸਾਰ, ਮਤਲਬ ਇੱਕ ਦੋ ਚਮਚ, ਜੇ ਤੁਹਾਨੂੰ ਲੱਗਦਾ ਹੈ ਬੈਟਰ ਥੋੜਾ ਜਿਹਾ ਪਤਲਾ ਹੈ, ਵੈਸੇ ਤਾਂ ਮੇਰਾ ਠੀਕ ਹੈ, ਪਰ ਜੇ ਤੁਸੀਂ ਟੇਸਟ ਵਧਾਉਣਾ ਤੇ ਇਹਦੇ 'ਚ ਨਾ ਇੱਕ ਦੋ ਚਮਚ ਤੁਸੀਂ ਬੇਸਣ ਦੇ ਪਾ ਸਕਦੇ ਹੋ, ਠੀਕ ਹੈ ਜੀ। ਬੇਸਣ ਪਾਓ ਇਹਦੇ ਵਿੱਚ, ਮਤਲਬ ਹੋਰ ਜ਼ਿਆਦਾ ਟੇਸਟ ਵਧੀਆ ਆਏਗਾ। ਇਹ ਲਓ ਜੀ, ਜ਼ਿਆਦਾ ਨਹੀਂ ਪਾਉਂਗੀ, ਸਿਰਫ ਦੋ ਹੀ ਚਮਚ ਪਾਉਂਗੀ ਮੈਂ। ਹੁਣ ਇਹਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲੈਣਾ, ਠੀਕ ਹੈ ਜੀ। ਆਹ ਲਓ ਜੀ, ਵਧੀਆ ਤਰੀਕੇ ਨਾਲ। ਅਰੇ ਇੱਕ ਤੁਸੀਂ ਹਮੇਸ਼ਾ ਇੱਕ ਚੀਜ਼ ਦਾ ਧਿਆਨ ਰੱਖਿਆ ਕਰੋ, ਜਦੋਂ ਵੀ ਕਦੀ ਇਹ ਬੈਟਰ ਚੰਗੀ ਤਰ੍ਹਾਂ ਹੋਣਾ ਚਾਹੀਦਾ, ਕੋਈ ਵੀ ਡਲੀ ਨਹੀਂ ਹੋਣੀ ਚਾਹੀਦੀ ਇਹਦੇ ਵਿੱਚ। ਤੇ ਲਓ ਜੀ, ਇਹਦੇ 'ਚ ਥੋੜਾ ਜਿਹਾ ਤੁਸੀਂ ਆਪਣੇ ਟੇਸਟ ਅਨੁਸਾਰ ਪਾ ਲੈਣਾ ਥੋੜਾ ਜਿਹਾ ਨਮਕ, ਠੀਕ ਹੈ ਜੀ। ਨਮਕ ਪਾ ਲੈਣਾ ਔਰ ਥੋੜੀ ਜਿਹੀ ਇਹਦੇ ਵਿੱਚ ਪਾ ਲੈਣੀ ਹੈ ਤੁਸੀਂ ਹੁਣ ਕਾਲੀ ਮਿਰਚ, ਔਰ ਥੋੜੀ ਜਿਹੀ ਜੇ ਤੁਸੀਂ ਚਾਹੁੰਦੇ ਹੋ ਤੇ ਤੁਸੀਂ ਹਿੰਗ ਵੀ ਪਾ ਸਕਦੇ ਹੋ ਇਹਦੇ 'ਚ, ਠੀਕ ਹੈ ਜੀ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਕਰ ਲਾਂਗੇ ਜੀ ਮਿਕਸ।
ਤੇਲ ਸਾਡਾ ਹੋ ਗਿਆ ਗਰਮ, ਠੀਕ ਹੈ। ਜਿਵੇਂ ਆਪਾਂ ਪਕੌੜੇ ਨਹੀਂ ਬਣਾਉਂਦੇ ਹੈਗੇ, ਇਸੇ ਤਰ੍ਹਾਂ ਹੀ ਤੁਸੀਂ ਥੋੜੇ ਥੋੜੇ ਕਰਕੇ ਨਾ ਇਹਨੂੰ ਬਣਾਉਂਦੇ ਰਹਿਣਾ। ਲਓ ਜੀ, ਇਦਾਂ ਹੀ ਆਪਣੇ ਪਕੌੜਾ ਟਾਈਪ ਸਾਰੇ ਆਪਾਂ ਬਣਾ ਕੇ ਰੱਖ ਲੈਣੇ ਆ। ਲਓ ਜੀ, ਇਹਨੂੰ ਆਪਾਂ ਆਪਣੇ ਦੇਖੋ ਪਲਟੀ ਮਾਰ ਦੇਣੀ ਹੈ, ਠੀਕ ਹੈ ਜੀ। ਅਰੇ ਵਧੀਆ ਬਿਲਕੁਲ ਐਨ ਸੌਫਟ ਸੌਫਟ ਬਣੇਗੇ ਔਰ ਕਰੜੇ ਵੀ ਨਹੀਂ ਬਣਦੇ ਹੈਗੇ। ਤੁਸੀਂ ਚਾਹੋ ਇਹਨਾਂ ਨੂੰ ਰੁੱਖੇ ਵੀ ਖਾ ਸਕਦੇ ਹੋ, ਤਾਂ ਵੀ ਬਹੁਤ ਟੇਸਟੀ ਬਣਦੇ ਆ। ਇਹਦੇ ਵਿੱਚ ਸਬਜ਼ੀਆਂ ਵਗੈਰਾ ਮਿਕਸ ਕਰਕੇ ਨਾ ਤੇ ਨਾਸ਼ਤੇ ਦੇ ਵਿੱਚ ਵੀ ਤੁਸੀਂ ਇਹਨਾਂ ਨੂੰ ਬਣਾ ਸਕਦੇ ਹੋ। ਤੇ ਲਓ ਜੀ, ਹੁਣ ਇਹਨਾਂ ਨੂੰ ਆਪਾਂ ਕੱਢ ਲੈਣਾ, ਠੀਕ ਹੈ ਜੀ। ਆਪਾਂ ਬਣਾਉਣ ਲੱਗੇ ਹੁਣ ਮਸਾਲਾ, ਠੀਕ ਹੈ ਜੀ। ਇਹਦੇ ਵਿੱਚ ਆਪਾਂ ਹਰੀਆਂ ਮਿਰਚਾਂ ਲੈ ਲਈਆਂ, ਟਮਾਟਰ ਲੈ ਲਏ, ਲਸਣ ਲੈ ਲਿਆ ਤੇ ਪਿਆਜ਼ ਲੈ ਲਿਆ। ਤੇ ਬਾਕੀ ਹੁਣ ਇਹਨਾਂ ਨੂੰ ਆਪਾਂ ਸਾਰਿਆਂ ਨੂੰ ਗ੍ਰਾਈਂਡ ਕਰ। ਤੇ ਲਓ ਜੀ, ਇੱਧਰ ਆਪਾਂ ਧਰ ਲਈ ਹੁਣ ਕੜਾਈ। ਹੁਣ ਆਪਾਂ ਆਪਣੇ ਤੇਲ ਆਪਣੇ ਟੇਸਟ ਅਨੁਸਾਰ ਜਿੰਨਾ ਤੁਸੀਂ ਪਾਣਾ ਚਾਹੁੰਦੇ ਹੋ, ਘੱਟ ਤੇਲ 'ਚ ਬਣਾਉਣੀ ਹੈ ਜਾਂ ਜ਼ਿਆਦਾ ਪਾਣਾ, ਠੀਕ ਹੈ। ਥੋੜਾ ਜਿਹਾ ਆਪਾਂ ਤੇਲ ਪਾ ਲੈਣਾ ਤੇ ਗਰਮ ਹੋ ਜਾਵੇ ਆਪਣਾ ਤੇਲ ਪਹਿਲਾਂ। ਤੇ ਲਓ ਜੀ, ਇੱਧਰ ਤੇਲ ਗਰਮ ਹੋ ਗਿਆ। ਤੇਲ ਸਾਡਾ ਸੜਿਆ ਹੀ ਪਿਆ ਸੀਗਾ, ਤੁਸੀਂ ਦੇਖਿਆ ਮੈਂ ਆ ਬਣਾ ਕੇ ਰੱਖ ਲਏ ਨੇ ਸਾਰੇ, ਠੀਕ ਹੈ ਜੀ, ਪਕੌੜੇ ਜੀ। ਤੇ ਹੁਣ ਆਪਾਂ ਤੇਲ ਇਹਦੇ ਵਿੱਚ ਆਪਾਂ ਆਪਣਾ ਕੀਤਾ ਹੋਇਆ ਸਾਰਾ ਗ੍ਰਾਈਂਡ ਮਸਾਲਾ ਪਾ ਦਾਂਗੇ। ਹੁਣ ਆਪਾਂ ਇਹਨੂੰ ਵਧੀਆ ਤਰੀਕੇ ਨਾਲ ਭੁੰਨ ਲਾਂਗੇ, ਠੀਕ ਹੈ ਜੀ। ਜਿਵੇਂ ਆਪਾਂ ਮਸਾਲਾ ਨਾਰਮਲ ਭੁੰਨਦੇ ਆ ਨਾ, ਇਸੇ ਤਰ੍ਹਾਂ ਹੀ ਆਪਾਂ ਆਪਣਾ ਸਾਰਾ ਮਸਾਲਾ ਇਹਨੂੰ ਭੁੰਨ ਲੈਣਾ। ਤੇ ਲਓ ਜੀ, ਇੱਧਰ ਸਾਡਾ ਮਸਾਲਾ ਭੁੱਜਣ ਵਾਲਾ ਹੋ ਗਿਆ, ਠੀਕ ਹੈ ਜੀ। ਆਪਣਾ ਜਦੋਂ ਹੀ ਲੱਗੇ ਨਾ ਪਿਆਜ਼ ਭੁੱਜਣ ਲੱਗ ਗਿਆ, ਹੁਣ ਆਪਾਂ ਆਪਣੇ ਟੇਸਟ ਅਨੁਸਾਰ ਇਹਦੇ ਵਿੱਚ ਪਾ ਦਾਂਗੇ ਜੀ ਨਮਕ, ਥੋੜੀਆਂ ਜਿਹੀਆਂ ਲਾਲ ਮਿਰਚਾਂ, ਦੇਗੀ ਮਿਰਚ ਪਾਵਾਂਗੇ, ਹਲਦੀ ਪਾਵਾਂਗੇ, ਥੋੜਾ ਜਿਹਾ ਗਰਮ ਮਸਾਲਾ ਪਾਵਾਂਗੇ, ਪਿਸਿਆ ਹੋਇਆ ਧਨੀਆ। ਹੁਣ ਇਹਨੂੰ ਭੁੰਨ ਦਾਂਗੇ ਆਪਾਂ ਵਧੀਆ ਤਰੀਕੇ ਨਾਲ ਤਾਂ ਕਿ ਹਲਦੀ ਦਾ ਸਾਡੀ ਦਾ ਕੱਚਾਪਨ ਬਿਲਕੁਲ ਵੀ ਨਾ ਰਵੇ। ਤੇ ਹੁਣ ਇਹਦੇ ਵਿੱਚ ਪਾ ਦਾਂਗੇ ਜੀ ਆਪਾਂ ਅਦਰਕ ਅਦਰਕ ਦਾ ਬਣਿਆ ਹੋਇਆ ਪੇਸਟ।
ਹਲਕਾ ਜਿਹਾ ਇਹਦੇ ਵਿੱਚ ਪਾਵਾਂਗੇ ਜੀ ਆਪਾਂ ਪਾਣੀ। ਹੁਣ ਇਹਨੂੰ ਤਦ ਤੱਕ ਭੁੰਨਾਂਗੇ ਜਦ ਤੱਕ ਸਾਡਾ ਪਿਆਜ਼, ਮਤਲਬ ਜਿਹੜਾ ਮਸਾਲਾ ਨਾ, ਘਿਓ ਨਾ ਛੱਡ ਦੇ। ਤੇ ਲਓ ਜੀ, ਆ ਦੇਖੋ, ਸਾਡਾ ਮਸਾਲਾ ਹੁਣ ਭੁੱਜਣ ਲੱਗ ਗਿਆ ਬਹੁਤ ਵਧੀਆ ਤਰੀਕੇ ਨਾਲ। ਬਹੁਤ ਸੋਹਣੀ ਖੁਸ਼ਬੂ ਆਉਣ ਲੱਗ ਗਈ ਹੈ, ਘਿਓ ਛੱਡ ਗਿਆ। ਤੇ ਲਓ ਜੀ, ਇੱਧਰ ਸਾਡਾ ਮਸਾਲਾ ਦੇਖੋ ਬਿਲਕੁਲ ਭੁੱਜ ਕੇ ਹੋ ਗਿਆ ਤਿਆਰ ਵਧੀਆ ਤਰੀਕੇ ਨਾਲ, ਠੀਕ ਹੈ ਜੀ। ਹੁਣ ਸਭ ਤੋਂ ਪਹਿਲਾਂ ਆਪਾਂ ਇਹਦੇ ਵਿੱਚ ਪਾਣਾ ਜੀ ਪਾਣੀ। ਜੇਕਰ ਤੁਸੀਂ ਆਲੂ ਪਸੰਦ ਕਰਦੇ ਹੋ ਨਾ, ਤੁਸੀਂ ਆਲੂ ਵੀ ਕੱਟ ਕੇ ਪਾ ਸਕਦੇ ਹੋ ਇਹਦੇ ਵਿੱਚ, ਠੀਕ ਹੈ। ਛੋਟੇ ਛੋਟੇ ਆਲੂ ਦੇ ਟੁਕੜੇ ਤੁਸੀਂ ਪਾ ਸਕਦੇ ਹੋ, ਤਾਂ ਵੀ ਵਧੀਆ ਲੱਗਣਗੇ, ਪਰ ਸਭ ਦਾ ਆਪਣਾ ਆਪਣਾ ਟੇਸਟ ਹੈ, ਮੈਂ ਨਹੀਂ ਪਾ ਰਹੀ ਹੈਗੀ। ਤੇ ਲਓ ਜੀ, ਹੁਣ ਇਹਨੂੰ ਆਪਾਂ ਪਹਿਲਾਂ ਚੰਗੀ ਤਰ੍ਹਾਂ ਰੇਝਾ ਆ ਜਾਵੇ। ਤੇ ਲਓ ਜੀ, ਆਹ ਦੇਖੋ ਜੀ, ਸਾਡੀ ਸਬਜ਼ੀ ਬਿਲਕੁਲ ਰਿੱਝ ਕੇ ਹੋ ਗਈ ਤਿਆਰ, ਠੀਕ ਹੈ ਜੀ। ਪਾਣੀ ਪਹਿਲਾਂ ਪਾਣਾ ਤੁਸੀਂ, ਕਿਉਂਕਿ ਇਹ ਫਿਰ ਨਾ ਜਲਦੀ ਸੋਖਤ ਕਰ ਲੈਂਦੇ। ਅਰੇ ਸੌਫਟ ਬਹੁਤ ਹੁੰਦੇ ਆ, ਬਹੁਤ ਜਲਦੀ ਬਣ ਜਾਂਦੇ ਆ। ਹੁਣ ਆਪਾਂ ਇਹਨਾਂ ਨੂੰ ਇਹਦੇ ਵਿੱਚ ਹੀ ਪਾ ਦੇਣਾ ਸਾਰਿਆਂ ਨੂੰ, ਠੀਕ ਹੈ ਜੀ। ਆ ਦੇਖੋ, ਇੱਦਾਂ ਹੀ ਪਾ ਦੇਣੇ। ਹੁਣ ਆ ਦੇਖੋ, ਹੁਣ ਸਿਰਫ ਆਪਾਂ ਇਹਨੂੰ ਜ਼ਿਆਦਾ ਰੇਝਾ ਨਹੀਂ ਦਵਾਉਣਾ, ਸਿਰਫ ਇੱਕ ਹੀ ਰੇਝਾ ਦਵਾਉਣਾ। ਆ ਦੇਖੋ, ਇੱਦਾਂ ਹੁਣ ਜਦ ਤੱਕ ਸਾਡੇ ਇੱਕ ਦੋ ਰੇਝੇ ਆ ਜਾਣ, ਤਦ ਤੱਕ ਮੈਂ ਆਪਣਾ ਆਟਾ ਗੁੰਨ ਲੈਂਦੀ ਆ, ਠੀਕ ਹੈ ਜੀ। ਇਹ ਸਬਜ਼ੀ ਬਹੁਤ ਜਲਦੀ ਬਣ ਕੇ ਤਿਆਰ ਹੁੰਦੀ ਹੈ, ਬਹੁਤ ਵਧੀਆ ਤੇ ਬਹੁਤ ਟੇਸਟੀ। ਜੇਕਰ ਤੁਸੀਂ ਵੀ ਚਾਵਲ ਦਾਲ ਦੇ ਵਿੱਚ ਵੇਸਣ ਵਾਲੀ ਸਬਜ਼ੀ ਨਹੀਂ ਬਣਾਈ ਤੇ ਜ਼ਰੂਰ ਟਰਾਈ ਕਰਿਓ, ਠੀਕ ਹੈ ਜੀ। ਬਹੁਤ ਟੇਸਟੀ ਬਣੇਗੀ ਤੇ ਖਾਣ ਵਾਲੇ ਵੀ ਤੁਹਾਡੇ ਦੇਖਿਓ ਹਮੇਸ਼ਾ, ਜਿਵੇਂ ਕਈ ਵਾਰੀ ਆਪਾਂ ਨੂੰ ਹੁੰਦਾ ਨਾ ਕਿ ਆਪਾਂ ਨੂੰ ਸਬਜ਼ੀ ਨਹੀਂ ਸੁੱਝਦੀ ਹੈਗੀ, ਬਹੁਤ ਜਲਦੀ ਬਣਦੀ ਹੈ ਸਬਜ਼ੀ। ਤੇ ਬਸ ਇਹ ਹੈ, ਜਿਵੇਂ ਆਪਾਂ ਸਵੇਰੇ ਆਪਣੀ ਦਾਲ ਭਿਗੋ ਲਈ, ਇਸੇ ਤਰ੍ਹਾਂ ਹੀ ਆਪਾਂ ਦੂਸਰੀ ਦਾਲ ਕੋਈ ਵੀ ਭਿਗੋ ਸਕਦੇ ਹਾਂ। ਜ਼ਰੂਰੀ ਨਹੀਂ ਹੈਗੀ ਕਿ ਆਪਾਂ ਉੜਦਾਂ ਦੀ ਦਾਲ ਭਿਗੋਣੀ ਹੈ, ਤੁਸੀਂ ਮੂੰਗੀ ਦੀ ਦਾਲ ਵੀ ਭਿਗੋ ਸਕਦੇ ਹੋ, ਠੀਕ ਹੈ। ਜਿਵੇਂ ਦਾ ਭੱਲਿਆਂ ਦਾ ਟੇਸਟ ਆਉਂਦਾ ਨਾ, ਇਹਦੇ ਵਿੱਚੋਂ ਇਦਾਂ ਦਾ ਟੇਸਟ ਆਉਣਾ। ਮੈਂ ਪਹਿਲਾਂ ਤੁਹਾਡੇ ਨਾਲ ਇਦਾਂ ਹੀ ਵੀਡੀਓ, ਅੱਜ ਮੈਂ ਚਾਵਲ ਘੀਆ ਪਾ ਕੇ ਵੀ ਬਣਾਈ ਹੈ, ਮੈਂ ਕਿਹਾ ਚਲੋ ਤੁਹਾਡੇ ਨਾਲ ਮੈਂ ਵੀਡੀਓ ਸ਼ੇਅਰ ਕਰਦੀ। ਤੇ ਆਹ ਦੇਖੋ ਜੀ, ਸਾਡੀ ਸਬਜ਼ੀ ਬਣ ਕੇ ਹੋ ਗਈ ਤਿਆਰ, ਰੇਜਾ ਪੈ ਗਿਆ ਸਾਡਾ ਆਟਾ ਗੁੰਨਦੇ ਗੁੰਨਦੇ, ਠੀਕ ਹੈ ਜੀ। ਤੇ ਇਹ ਰੈਸਿਪੀ ਤੁਹਾਨੂੰ ਕਿੱਦਾਂ ਦੀ ਲੱਗੀ ਮੈਨੂੰ ਕਮੈਂਟਾਂ ਵਿੱਚ ਜ਼ਰੂਰ, ਜੇਕਰ ਤੁਹਾਨੂੰ ਕੋਈ ਕਨਫਿਊਜ਼ਨ ਹੁੰਦੀ ਹੈ ਨਾ, ਮੈਨੂੰ ਕਮੈਂਟ ਵਿੱਚ ਤੁਸੀਂ ਪੁੱਛ ਸਕਦੇ ਹੋ, ਠੀਕ ਹੈ ਜੀ। ਬਾਕੀ ਮੈਂ ਕਮੈਂਟ ਵਿੱਚ ਵੀ ਰਿਪਲਾਈ ਕਰਦੀ ਹੁੰਨੀ ਆ। ਇਸੇ ਤਰ੍ਹਾਂ ਵੱਧ ਤੋਂ ਵੱਧ ਮੈਨੂੰ ਜਿਹੜੇ ਨਿਊ ਹੈ ਤੇ ਚੈਨਲ ਨੂੰ ਮੇਰੇ ਨੂੰ ਸਬਸਕ੍ਰਾਈਬ ਕਰ ਲਓ, ਠੀਕ ਹੈ ਜੀ। ਤੇ ਲਾਈਕ ਕਮੈਂਟ ਨਾ ਕਰਨਾ ਭੁੱਲਿਆ ਕਰੋ ਪਲੀਜ਼। ਜਿੱਥੋਂ ਜਿੱਥੋਂ ਮੇਰੀ ਵੀਡੀਓ ਦੇਖਦੇ ਹੋ ਮੈਨੂੰ ਜ਼ਰੂਰ ਕਮੈਂਟ ਕਰਕੇ ਦੱਸਿਆ ਕਰੋ। ਤੇ ਸਾਰੀਆਂ ਮੇਰੀਆਂ ਪਿਆਰੀਆਂ ਪਿਆਰੀਆਂ ਭੈਣਾਂ ਦਾ ਸਾਰੀਆਂ ਦਾ ਬਹੁਤ ਸਾਰਾ ਧੰਨਵਾਦ ਤੇ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ। ਤੇ ਲਓ ਜੀ, ਆ ਦੇਖੋ, ਸਬਜ਼ੀ ਬਣ ਕੇ ਬਿਲਕੁਲ ਹੋ ਗਈ ਤਿਆਰ, ਬਹੁਤ ਟੇਸਟੀ ਤੇ ਬਹੁਤ ਵਧੀਆ ਬਣੀ ਹੈ, ਠੀਕ ਹੈ ਜੀ।